ਆ ਜਾ ਗੁਰਨਵਾਜ ਤੂੰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਏ ਸਾਡੇ ਘਰ ਪ੍ਰਾਹੁਣੇ, ਬੀਬੀ ਨਨਾਣ ਆਈ ਆ, ਨਾਲ ਦੋਤਾ ਆਇਆ ਵਾ। ਸਤਿ ਸ਼੍ਰੀ ਅਕਾਲ ਬੁਲਾਓ ਭੈਣ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ। ਇਹ ਪ੍ਰਾਹੁਣੇ ਆਏ ਤੇ ਨਾਲੇ ਅਸੀਂ ਕੱਢੇ ਪਕੌੜੇ, ਤੇ ਅਸੀਂ ਸਾਰੇ ਜਣੇ ਬਹਿ ਕੇ ਹੋ ਗਏ ਚੌੜੇ ਹੁਣ।
ਹਾਂਜੀ, ਖਾ ਕੇ ਪਕੌੜੇ ਖਾ ਕੇ ਹੋ ਗਏ ਚੌੜੇ, ਹਨਾ?
ਹਾਂ,
ਪਕੌੜੇ ਬਹੁਤ ਸਵਾਦ ਬਣਾਏ ਆ ਰਾਣੀ ਨੇ।
ਜ਼ਿਆਦੇ ਸਵਾਦ ਬਣਾਏ ਆ
ਪਕੌੜੇ ਚੰਗੇ ਬਣੇ ਆ।
ਹਾਂਜੀ, ਨੂੰਹ ਰਾਣੀ ਨੇ ਬਹੁਤ ਵਧੀਆ।
ਪਕੌੜੇ ਤੇ ਦੋ ਤਿੰਨ ਵਾਰ ਤਾਰੀਫ ਕਰ ਦਿੱਤੀ ਕਿ ਬੜੇ ਸਵਾਦ ਬਣਾਏ ਆ।
ਮੈਂ ਪਕੌੜੇ ਮੇਥੀ ਪਾਈ ਆ, ਅਦਰਕ, ਹਰੀਆਂ ਮਿਰਚਾਂ, ਤੇ
ਹਾਂ, ਹੂੰ,
ਢਿੱਡ ਰੱਜ ਗਿਆ ਪਰ ਨੀਤ ਨਹੀਂ ਰੱਜੀ।
ਢਿੱਡ ਰੱਜ ਗਿਆ ਤੇ ਨੀਂਦ ਨਹੀਂ ਰੱਜੀ ਵੀ ਸਵਾਦ ਲੱਗੀ ਜਾਣ ਡਏ ਆ ਨਾ।
ਸਵਾਦ ਲੱਗੀ ਜਾਣ ਡੇ ਤਾਂ ਖਾਓ।
ਖਾਣ ਡਏ ਸਾਰੇ।
ਕਈ ਭੈਣ ਭਰਾਵਾਂ ਨੂੰ ਨਾ ਅਦਰਕ ਜਿਹੜਾ ਗ੍ਰੈਂਡ ਕਰਕੇ ਚੰਗੇ ਲੱਗਦੇ ਪਕੌੜੇ, ਹਨਾ?
ਨਹੀਂ, ਜਿਹੜਾ ਇਦਾਂ ਪਾਉਣਾ ਕੱਟ ਕੇ ਉਹ ਵਧੀਆ ਲੱਗਦਾ,
ਤੇ ਜਿਹੜਾ ਦਾੜ ਥੱਲੇ ਅਦਰਕ ਆ ਕੇ ਪਕੌੜਾ ਖਾਈਦਾ, ਉਹਦਾ ਨਜ਼ਾਰਾ ਕੋਈ ਹੋਰ ਹੀ ਹੁੰਦਾ ਵਾ, ਜ਼ਿਆਦਾ ਸਵਾਦ ਲੱਗਦਾ ਵਾ।
ਉਹ ਜ਼ਿਆਦਾ ਸਵਾਦ ਲੱਗਦਾ,
ਇਹ ਤੇ ਗੱਲ ਹੈ ਹੀ ਆ, ਮਤਲਬ ਕਿ ਚੀਜ਼ਾਂ ਮਟੀਰੀਅਲ ਪਵੇ ਤੇ ਫਿਰ ਹੀ ਪਕੌੜੇ ਚੰਗੇ ਬਣਨੇ ਆ।
ਫੇਰ ਹੀ ਸਵਾਦ ਬਣਦੇ।
ਹਾਂ,
ਹੂੰ
ਜੇ ਮਟੀਰੀਅਲ ਨਾ ਪਊਗਾ ਤੇ ਪਕੌੜੇ ਕਿੱਥੋਂ ਸਵਾਦ ਬਣਨੇ ਆ?
ਉਹ ਨਿਰਾ ਵੇਸਣ ਜਿਹਾ ਮੋਟੇ ਜਿਹੇ ਉਹ ਸਹੀ ਨਹੀਂ ਲੱਗਦੇ।
ਹਾਂ, ਤੇ ਮੈਂ ਬਣਿਆ ਅੱਜ ਮਾਲ ਅਫਸਰ ਅਜੇ।
ਤੁਸੀਂ ਤੇ ਬਣੇ ਰਹਿੰਦੇ ਚੌਵੀ ਘੰਟੇ, ਜਦੋਂ ਵੀਡੀਓ ਬਣਾਈ ਦੀ, ਜਦੋਂ ਵਲਾਗ ਬਣਾਈਦਾ, ਤੁਸੀਂ ਮਾਲ ਅਫਸਰ ਹੀ ਹੁੰਦੇ ਉਦੋਂ ਹੀ।
ਨਹੀਂ, ਫਿਰ ਮਾਲ ਅਫਸਰ ਤੇ ਬਣਨਾ ਪੈਣਾ, ਜਿਹੜੀਆਂ ਰੱਖੀਆਂ ਵਾ
ਜਦੋਂ ਮਾਲ ਰੱਖਿਆ ਤਾਂ ਹੁਣ ਅਫਸਰ ਤੇ ਬਣਨਾ।
ਆਹੋ
ਉਹਨਾਂ ਨੂੰ ਵੀ ਕੁਛ ਖਾਣ ਨੂੰ ਦੇਣਾ, ਅਸੀਂ ਤੇ ਪਕੌੜੇ ਖਾਈ ਜਾਂਦੇ।
ਆਹੋ, ਉਹਨਾਂ ਨੂੰ ਪਾਓ, ਦੇ ਆਓ ਪਕੌੜੇ ਮਾਸਾ, ਕਿ ਉਹ ਕੀ ਆਖਣਗੇ ਭੂਆ ਆਈ ਤੇ ਭੂਆ ਖਾ ਗਈ ਆ ਤੇ ਅਸੀਂ ਨਹੀਂ ਖਾਦੇ। ਹੈਂ ਬੀਬੀ ਜੀ,
ਉਹਨਾਂ ਨੂੰ ਵੀ ਪਾਣੀ ਪੂਣੀ ਪਿਆਲ ਦੋ ਗਲਾਸ ਨਾਲ ਨਹੀਂ ਤੇ।
ਹਾਂਜੀ ਹਾਂਜੀ
ਬੀਬੀ ਜੀ ਤੁਹਾਡੀ ਧੀ ਆਈ ਆ, ਤੁਹਾਨੂੰ ਕਿੰਨੀ ਖੁਸ਼ੀ ਹੋਈ ਆ?
ਮੈਨੂੰ ਤਾਂ ਬਹੁਤ ਖੁਸ਼ੀ ਹੋਈ, ਮੇਰਾ ਪੁੱਤ ਬਹੁਤ ਚਿਰੀ ਆਇਆ ਵਾ।
ਆਹੋ, ਬਾਬਾ ਜੀ ਦੇ ਮੇਲੇ ਦੀ ਆਈ ਆ ਬੇਬੀ?
ਕਿੰਨੇ ਚਿਰ ਬਾਅਦ ਆਈ ਭਲਾ? ਬਾਬਾ ਦੇ ਮੇਲੇ ਤੇ ਆਏ ਆ।
ਹੋ ਹੀ ਗਏ ਦੋ ਤਿੰਨ ਮਹੀਨੇ।
ਬਾਬਾ ਜੀ ਦੇ ਮੇਲੇ ਤੇ ਆਏ ਨਾ ਤੁਸੀਂ?
ਹਾਂਜੀ ਹਾਂਜੀ,
ਆਹੋ, ਦੋ ਤਿੰਨ ਮਹੀਨੇ ਤੇ ਹੈਂ।
ਉਤਰਾ ਕਹਿ ਦਿੰਦੇ ਆ ਵੀ ਉਤਰਾ ਕਹਿ ਦਿੰਦੇ ਆ ਵੀ ਲਾਗੇ ਦਾ ਸਾਗ ਸਰਾਣੇ ਦੀ ਬਾਂਹ।
ਆਹੋ, ਨੇੜੇ ਦਾ ਸਾਕ।
ਕੀ ਆ, ਛੇ ਕਿਲੋਮੀਟਰ ਹੀ ਉਹ।
ਆਹੋ, ਕੁੜੀ ਦੇ ਰੁਝੇਵੇਂ ਜ਼ਿਆਦੇ ਆ ਨਾ ਸਾਡੀ ਦੇ, ਬਿਜੀ ਜ਼ਿਆਦੀ ਆ।
ਇਦਾਂ ਹੀ ਆ ਫਿਰ।
ਜਿਹੜਾ ਕੁੜੀ ਦੀ ਨਹੁੰ ਆ ਗਈ, ਉਹਨੇ ਫਿਰ ਵੀ ਨਹੀਂ ਆਇਆ ਕਰਨਾ।
ਆਹੋ, ਫੇਰ ਆਖਣਾ ਮੇਰੀ ਨੂੰਹ ਕੱਲੀ ਆ।
ਹੂੰ
ਨਹੀਂ ਨਹੀਂ, ਫਿਰ ਤੇ ਆਇਆ ਕਰਾਂਗੇ, ਫਿਰ ਘਰ ਦਾ ਹੋ ਜਾਂਦਾ ਨਾ, ਚਲੋ ਘਰ ਦਾ ਕਰਕੇ।
ਆਹੋ, ਜਿੱਦਾਂ ਹੁਣ ਆਪਾਂ ਵਾਂ, ਹੁਣ ਜਿੱਦਾਂ ਵੀ ਅਸੀਂ ਆਨੇ ਵੀ ਚੱਲ ਸਾਡੀ ਬੀਬੀ ਘਰ ਵਾ, ਆਪਾਂ ਜਿੱਥੇ ਮਰਜ਼ੀ ਹੋ ਆਉਂਦੇ ਹਨਾ। ਤੇ ਹੁਣ ਤੁਹਾਨੂੰ ਉਹ ਵੀ ਕੰਮ ਅਧੂਰਾ ਵਾ ਨਾ, ਜੇ ਤੁਹਾਡੀ ਮੰਮੀ ਹੋਵੇ ਘਰ ਸੱਸ, ਤੇ ਫੇਰ ਵੀ ਕੋਈ ਟੈਨਸ਼ਨ ਨਹੀਂ ਹੁੰਦੀ, ਬੰਦਾ ਜਦੋਂ ਮਰਜ਼ੀ ਆਵੇ ਜਾਵੇ।
ਹਾਂਜੀ,
ਜਦੋਂ ਜ਼ਿੰਮੇਵਾਰੀਆਂ ਆਪਣੇ ਸਿਰ ਤੇ ਪਈਆਂ ਹੋਣ ਤੇ ਫਿਰ ਇਦਾਂ ਹੀ ਹੁੰਦਾ ਵਾ ਕਿ
ਆਹੋ, ਤੇ ਫਿਰ ਹੁਣ ਕੰਮ ਫਿਰ ਸਾਰਾ ਹੱਥੋਂ ਹੱਥੀਂ ਸਾਰਾ ਕਰਨਾ ਪੈਂਦਾ,
ਕਰਨਾ ਪੈਂਦਾ ਵਾ। ਹੁਣ ਕਰਕੇ ਆਏ ਸਾਰਾ, ਜਾ ਕੇ ਜਾ ਕੇ ਫੇਰ ਕਰਨਾ, ਇਹ ਤਾਂ ਹੈ ਹੀ ਆ।
ਜਾ ਕੇ ਕਰਨਾ। ਉਹ
ਬੀਬੀ ਜੀ, ਤੁਸੀਂ ਕਿੰਨੀ ਚਿਰ ਜਾਂਦੇ ਹੁੰਦੇ ਸੀ ਆਪਣੇ ਪੇਕੇ?
ਇਦਾਂ ਹੀ ਆ ਘਰਾਂ ਦੇ।
ਆਪਾਂ ਤੇ ਛੇਤੀ ਛੇਤੀ ਚੱਲਦੇ ਹੁੰਦੇ ਸੀ, ਝੱਟ ਹੀ ਚੱਲ ਜਾਈਦਾ ਸੀ, ਬੱਸੇ ਬਹਿਣਾ ਫਿਰ ਝੱਟ ਬੁੱਟਣੀ ਜਾ ਵੜਨਾ।
ਛੇਤੀ ਛੇਤੀ? ਹੂੰ, ਅੱਛਾ, ਤੁਸੀਂ ਆਪਣੇ ਸਹੁਰੇ ਕਿੰਨੀ ਵਾਰ, ਕਿੰਨੀ ਕੁ ਚਿਰ ਜਾਂਦੇ ਜੇ?
ਮੈਂ ਤਾਂ ਤੀਜੇ ਕੁ ਦਿਨ ਚਲਿਆ ਜਾਂਦਾ।
ਅੱਛਾ, ਕੀ ਕਰਨ ਨੂੰ? ਵਹੁਟੀ ਤੁਹਾਡੀ ਤੇ ਇੱਥੇ ਆ, ਤੁਸੀਂ ਤੀਜੇ ਦਿਨ ਸਹੁਰੇ ਕੀ ਕਰਦੇ ਜੇ?
ਮੈਂ ਉਹਨਾਂ ਦਾ ਧੰਨਵਾਦ ਕਰਨ ਜਾਂਦਾ ਵੀ ਕੁੜੀ ਬਹੁਤ ਸੋਹਣੀ ਦਿੱਤੀ ਆ।
ਆਇਆ ਜੇ ਨਹੀਂ ਸੋਹਣੀ ਤੇ ਕਰੋ ਗੁਜ਼ਾਰਾ, ਫਿਰ ਕੀ ਹੋ ਗਿਆ?
ਨਹੀਂ ਨਹੀਂ, ਦੱਸ ਮੈਂ
ਹਾਂ
ਤੇ ਸੋਹਣੀ ਸਗੋਂ ਸਿਫਤ ਕੀਤੀ ਤੁਹਾਡੀ ਤੇ।
ਮੈਂ ਸਿਫਤ ਕੀਤੀ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਇੰਨੀ ਸੋਹਣੀ ਆ, ਕਿਤੇ ਗਾ- ਬਾਹਰਲੇ ਮੁਲਕ ਨਹੀਂ, ਕਿਤੇ ਉਧਰ ਨਹੀਂ ਕਿਸੇ ਨਾਲ ਵਿਆਹਤੀ, ਮੈਨੂੰ ਪੇਂਡੂ ਨੂੰ ਵਿਆਹਤੀ ਆ, ਵੀ ਚੰਗਾ ਹੋ ਗਿਆ ਮੈਨੂੰ ਸਾਕ ਮਿਲ ਗਿਆ ਸੀ।
ਆਹੋ, ਫੇਰ ਤੁਸੀਂ ਫਿਰ ਮੋਤੀ ਪੁੰਨ ਕੀਤੇ ਆ ਕਿ ਤੁਹਾਨੂੰ ਵਹੁਟੀ ਚੰਗੀ ਟੱਕਰ ਗਈ ਆ।
ਮੋਤੀ ਪੁੰਨ ਕੀਤੇ ਗਏ ਅਸੀਂ, ਮੋਤੀ ਪੁੰਨ ਕੀਤੇ ਆ ਤੇ ਤਾਂ ਹੀ ਸਾਨੂੰ ਇਦਾਂ ਦੀ ਵਹੁਟੀ ਮਿਲੀ ਆ।
ਆਹੋ। ਆਹੋ, ਉਹ ਤਾਂ ਗੱਲ ਹੈ ਹੀ ਆ।
ਹਾਂ, ਜੇ ਉਹੋ ਜਿਹੇ ਹੁੰਦੇ ਉਹ ਤੇ ਉਹ ਭਾਵੇਂ ਜਿੰਨਾ ਮਰਜ਼ੀ ਕਰ ਲੈਂਦੇ ਬਾਹਰਲੇ ਮੁਲਕ ਵਾਲਿਆਂ ਨਾਲ।
ਨਹੀਂ ਭਾਈ, ਤੁਸੀਂ ਵੀ ਬਹੁਤ ਸੋਹਣੇ ਆ। ਮੈਂ ਤਾਂ ਚਲੋ ਜਿੱਦਾਂ ਦੀ ਹੈਗੀ।
ਨਹੀਂ, ਮੈਂ ਤੇ ਹੁਣ ਇਦਾਂ ਦਾ ਹੀ ਦੇਸੀ ਜਿਹਾ ਬੰਦਾ, ਦੇਸੀ ਗੱਲਾਂ ਸਾਡੀਆਂ।
ਹੈਂ, ਵੀਡੀਓ ਵਿੱਚ ਮੈਨੂੰ ਕਦੀ ਕਹਿੰਦਾ ਤੇਰੀਆਂ ਅੱਖਾਂ ਨਿੱਕੀਆਂ, ਤੇਰਾ ਮੱਥਾ ਉੱਚਾ, ਇੰਨੀਆਂ ਗੱਲਾਂ ਮੈਨੂੰ ਕਰਕੇ ਸਾਰਿਆਂ ਨੂੰ ਦੱਸਦੇ ਆ।
ਨਹੀਂ, ਵੀਡੀਓ ਦੇ ਵਿੱਚ ਜੋ ਮਰਜ਼ੀ ਆਖੋ, ਜਿੱਦਾਂ ਦੇ ਸੀਨ ਆਏ ਉਦਾਂ ਦੇ ਕਰਨੇ ਪੈਣੇ।
ਏਦਾਂ ਨਹੀਂ ਵੇਖਣਾ।
ਪਰ ਜੇ ਕੋਈ ਕਹਿੰਦਾ ਵੀ ਇਦਾਂ ਦੇ ਸੀਨ ਕਰੋ, ਪਰ ਤੁਹਾਡੀ ਮੈਂ ਅਕਸਰ ਨੂੰ ਕਰਦੀ ਆ, ਤੁਹਾਨੂੰ ਤੁਹਾਡਾ ਤਾਂ ਨਹੀਂ ਨਾ ਫਰਜ਼ ਬਣਦਾ ਇਦਾਂ ਕਹਿਣ ਦਾ ਵੀ ਤੇਰਾ ਮੱਥਾ ਉੱਚਾ ਤੇ ਤੇਰੀਆਂ ਅੱਖਾਂ ਨਿੱਕੀਆਂ।
ਚੱਲ ਕੋਈ ਨੀ, ਉਹਦਾ ਹਾਸਾ ਮਜ਼ਾਕ ਚੱਲਦਾ ਰਹਿੰਦਾ ਇੰਨਾ।
ਪਰ ਇਹ ਥੋੜੀ ਗੱਲ ਵਾ ਹਨਾ, ਮੈਨੂੰ ਪਤਾ ਕਿੰਨਾ ਹੈਂ।
ਜੇ ਇਹਨਾਂ ਦਾ ਕਰੀਏ ਵੀਡੀਓ ਨਹੀਂ ਬਣਦੀ।
ਬਣਦੀ ਸਹੀ ਆ।
ਦੋਵਾਂ ਦੇ ਨਾਲ।
ਹੁਣ ਤੁਸੀਂ ਆਖਿਆ ਕਰੋ ਤੇਰਾ ਮੱਥਾ ਨਿੱਕਾ ਵਾ ਤੇ ਅੱਖਾਂ ਮੋਟੀਆਂ ਵਾ।
ਏਦਾਂ ਨਹੀਂ, ਹੁਣ ਤਾਂ ਮੈਂ ਆਖਣਾ ਵਾ ਵੀ
ਹਾਂ, ਹੁਣ ਇਦਾਂ ਆਖਿਆ ਕਰੋ।
ਅੱਖਾਂ ਨਿੱਕੀਆਂ ਆਖਣਾ।
ਆ ਚੱਲ ਆਈ
ਹੁਣ ਤਾਂ ਮੈਂ ਆਖਣਾ ਵੀ ਹੁਣ ਤੇਰੀਆਂ ਅੱਖਾਂ ਨੂੰ ਦਿਖਾਈ ਨਹੀਂ ਦਿੰਦਾ, ਹੁਣ ਤੇਰੇ ਲੈਂਜ ਪੈਣੇ ਆ।
ਲੈਂਜ ਲੈਂਜ ਹੁੰਦੀ ਰਹਿੰਦੀ, ਹੁਣ ਤੇਰਾ ਤਿੰਨ ਮਹੀਨੇ ਹੋ ਗਏ ਤੇ ਪਵਾ ਕੇ ਕੰਮ ਨਿਬੇੜੋ ਹਾਂਗਾ।
ਤੂੰ ਆ ਹੀ ਦੇਣੇ ਆ।
ਤੁਹਾਡਾ ਤੁਹਾਡਾ ਇਰਾਦਾ ਵੀ ਇਹਨੂੰ ਜ਼ਿਆਦਾ ਦਿਖਣ ਡਿਆ ਪੈਣਾ ਵਾ ਤੇ ਇਹਨੂੰ ਰਹਿਣ ਦੇ ਇਦਾਂ ਦੀ ਅਜੇ ਹੈਂ।
ਆਹੋ,
ਗੁਰਨਵਾਜ ਇੱਧਰ ਆ। ਓਏ।
ਚੱਲ ਕੋਈ ਨਹੀਂ, ਕਰੋ ਗੁਜ਼ਾਰਾ ਜਿੱਦਾਂ ਦੀ ਹੈਗੀ ਆ। ਗਾੜੀ ਬਾਬੇ ਨੇ ਤੁਹਾਨੂੰ ਨਵਾਂ ਸੋਹਣੀਆਂ ਚੰਗੀਆਂ ਦੇਤੀਆਂ ਵਾ।
ਉਹ ਤੇ ਮਹਾਰਾਜ ਦੇਣ ਵਾਲਾ ਵੇ।
ਆਹੋ, ਉਹ ਦੇਣ ਵਾਲਾ ਮਹਾਰਾਜ, ਤੇ ਮੇਰੇ ਵਾਰੀ ਪਤਾ ਨਹੀਂ ਮਹਾਰਾਜ ਕਿੱਥੇ ਗਿਆ ਸੀਗਾ।
ਐਸਾ ਬੰਦਾ ਨਹੀਂ ਸੋਹਣਾ ਮਿਲਿਆ ਤੈਨੂੰ।
ਨਹੀਂ, ਤੁਹਾਨੂੰ ਨਹੀਂ ਬੁੱਢੀ ਚੰਗੀ ਮਿਲੀ ਕਿ?
ਨਹੀਂ, ਤੂੰ ਆਪੇ ਆਖਿਆ ਮੇਰੇ ਵਾਸਤੇ ਬੰਦਾ ਭਾ-
ਚੱਲ ਤੁਹਾਡੇ ਵਾਸਤੇ ਉਲਟ ਹੋ ਗਿਆ, ਸੌਰੀ, ਉਲਟ ਹੋ ਗਿਆ ਵਾ। ਤੇ ਬੀਬੀ ਨਨਾਣ ਨੂੰ ਕਹਿਣ ਡੇ ਕਿ ਭਾਈਆ ਜੀ ਨੂੰ ਕਿਉਂ ਨਹੀਂ ਲਿਆਂਦਾ ਨਾਲ? ਮੈਂ ਅਸੀਂ ਤੇ ਉਹਨੂੰ ਉਡੀਕਣ ਡੇ ਵੀ ਉਹਨਾਂ ਨੇ ਵੀ ਨਾਲ ਆਉਣਾ ਵਾ। ਉਹ ਵੀ ਮਾਲ ਅਫਸਰ ਬਣੇ ਆ ਆਪਣੇ ਘਰ ਮੈਨੂੰ ਲੱਗਦਾ।
ਆਹੋ, ਮਾਂ ਦਾ ਉਹ ਵੀ ਜ਼ਰੂਰੀ ਹੈ ਨਾ ਕੰਮ।
ਆਹੋ, ਚੱਲ ਕੋਈ ਨਹੀਂ। ਇੱਕ ਤੇ ਆ ਇੰਨਾ ਰੋਡ ਖਰਾਬ ਹੋਇਆ ਨਾ ਬਾਹਰਲਾ, ਜਿਹੜੀ ਚੀਜ਼ ਸਾਰੀ ਐਂ ਦੀ ਲੰਘਦੀ ਤੇ ਸਾਰੀ ਦਿਹਾੜੀ ਸਿਰ ਖਪਤੀ ਹੁੰਦੀ ਆ।
ਗੁਰਨਾ ਸਾਰੀ ਡੋ- ਡੋਰ ਖਰਾਬ ਹੋ ਗਈ ਤੇਰੀ।
ਗੁਰਨਵਾਜ, ਤੂੰ ਸਕੂਲੋਂ ਆਇਆ, ਵਰਦੀ ਨਹੀਂ ਲਾਈ, ਕੁਛ ਨਹੀਂ, ਨਾ ਪਤੰਗਾਂ ਦੇ ਖਹਿੜੇ ਪਏ, ਬੱਸ ਕਰ ਹੁਣ।
ਕੱਟ ਮਾਰਨੀ ਆ ਕੁੱਤੂ ਮੈਂ।
ਹੈਂ,
ਲੈ ਕਾਂਢੀ ਮਾਰਨੀ ਗੱਟੂ ਨਾਲ ਕਾਂਢੀ,
ਕੰਧ ਮਾਰਨੀ।
ਹੁਣ ਇਹ ਕੰਮ ਤੁਰ ਪਿਆ ਵਾ।
ਹੁਣ ਕਾਂਢੀਆਂ ਦਾ ਤੁਰ ਪਿਆ।
ਲੈ,
ਸਤਿ ਸ਼੍ਰੀ ਅਕਾਲ ਬੁਲਾਈ ਨਹੀਂ, ਇੱਧਰ ਆਓ।
ਲੈ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਇੱਧਰ ਬੁਲਾ।
ਸਤਿ ਸ਼੍ਰੀ ਅਕਾਲ ਬੁਲਾਓ ਇੱਧਰ।
ਸਤਿ ਸ਼੍ਰੀ ਅਕਾਲ ਪਹਿਲੋਂ ਪਹਿਲੋਂ ਬੁਲਾ ਦੇ ਹੁਣ ਇੱਕ ਵਾਰ।
ਤੁਹਾਡੇ ਵੱਲੋਂ।
ਪਹਿਲੋਂ ਕਾਂਢੀ ਤੇ ਫੇਰ ਹੋਰ ਗੱਲ ਬਾਅਦ ਚ। ਚੱਲ ਇੱਧਰ ਸਤਿ ਸ਼੍ਰੀ ਅਕਾਲ ਬੁਲਾਓ।
ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ
ਗੁਰਨਵਾਜ ਵੱਡਾ ਹੋਇਆ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਕਹਿ, ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਗਾੜੀ ਹੋਰ ਕੀ ਆਖੀਦਾ ਵਾ?
ਮੈਂ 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 ਕਰ ਮੈਂ ਕਰਦੀ ਆ।
ਦੋਵੇਂ ਹੱਥ ਜੋੜ ਕੇ ਵੇਲ।
ਹੁਣ ਆ ਬੀਬੀ ਜੀ ਪਕੌੜੇ ਕੱਢ ਕੇ ਆਏ ਆ ਭਾਬੀ ਜੀ ਚੌਂਕੇ ਦੇ ਵਿੱਚੋਂ। ਤੇ ਭੈਣ ਜੀ ਉੱਚੀ ਸਤਿ ਸ਼੍ਰੀ ਅਕਾਲ ਬੁਲਾਓ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ। ਤੇ ਤੁਸੀਂ ਕੱਪ ਨਿੱਕਾ ਜਿਹਾ ਹੀ ਲਿਆ ਚਾਹ ਪੀਣ ਨੂੰ,
ਵੱਡਾ ਲੈ ਲਓ।
ਆਹ
ਮਾਸਾ ਕੁ ਵੱਡਾ ਲੈਣਾ ਚਾਹੀਦਾ ਸੀ ਕਿ ਨਹੀਂ?
ਗੜਵੀ ਲਿਆਉਣੀ ਸੀ ਨਾ, ਸਵੇਰ ਦੀ ਪੀਤੀ ਨਹੀਂ ਸੀ।
ਚਾਹ ਤਰ੍ਹਾਂ ਸਾਡੀ ਇੰਨੀ ਮਸ਼ਹੂਰ ਹੋਈ ਹੈ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ ਉੱਦਾਂ, ਬਹੁਤ ਜ਼ਿਆਦਾ ਚਾਹ ਪੀਂਦੇ ਆ।
ਬਹੁਤ ਜ਼ਿਆਦੇ, ਬਹੁਤ ਚਾਹ ਪੀਂਦੇ ਤੁਸੀਂ।
ਮੰਮੀ ਹੁਣੀ ਪੀਂਦੇ ਆ।
ਤੁਸੀਂ ਨੀ?
ਅਸੀਂ ਨਹੀਂ, ਅਸੀਂ ਪੀਨੇ ਜ਼ਿਆਦੀ ਕੇ।
ਹਾਂ, ਇੰਨੀ ਕੁ ਪੀਂਦੇ।
ਅਸੀਂ ਨੀ ਪੀਂਦੇ।
ਉੱਦਾਂ ਹੀ ਸਭ ਵਾਦੀ ਪੈ ਗਈ ਚਾਹ ਪੀਣ ਦੀ। ਰੋਟੀ ਹੁਣ ਰੋਟੀ ਖਾਧੀ ਸਵੇਰ ਦੀ, ਕਿੰਨਾ ਟਾਈਮ ਹੋ ਗਿਆ
ਜ਼ਿਆਦੀ ਨੀ ਚਾਹ।
ਮੈਂ ਦੱਸਦਾ ਕਿਉਂ ਪੀਂਦੇ ਅਸੀਂ।
ਦੱਸੋ?
ਅਸੀਂ ਚਾਹ ਜ਼ਿਆਦਾ ਤਾਂ ਪੀਂਦੇ ਆ ਵੀ ਦਵਿੰਦਰ ਸਾਡੀ ਜਿਹੜੀ ਆ ਚਾਹ ਇੰਨੀ ਵਧੀਆ ਬਣਾਉਂਦੀ ਆ ਵੀ ਜੀ ਕਰਦਾ ਬਦੋ ਬਦੀ ਪੀ ਜਾਈਏ ਗਲਾਸ ਭਰ ਭਰ ਕੇ।
ਰੋਟੀ ਦੀ ਬਚਤ ਹੋ ਜੇ।
ਕੀ ਹੈਗਾ ਵਾ?
ਦਵਿੰਦਰ ਚਾਹ ਵਧੀਆ ਬਣਾਉਂਦੀ ਆ, ਅਦਰਕ ਪਾ ਕੇ, ਗੁੜ ਪਾ ਕੇ, ਥੋੜਾ ਜਿਹਾ ਲੂਣ ਪਾ।
ਅੱਛਾ ਅੱਛਾ, ਤਾਰੀਫ ਕਰਦੇ ਮੇਰੀ ਤੁਸੀਂ।
ਹੁਣ ਕਰਨੀ ਵੀ ਚਾਹੀਦੀ ਭੈਣ ਭਰਾਵਾਂ ਸਾਹਮਣੇ ਕਿ
ਆਹੋ, ਉਹ ਤੇ ਹੈ ਹੀ ਆ।
ਡੈਡੀ ਤੇ ਕਹਿੰਦੇ ਸਬਜ਼ੀਆਂ ਵੀ ਬੜੀਆਂ ਸਵਾਦ ਬਣਾਉਂਦੇ ਆ।
ਉਦਾਂ ਦੇ ਭਾਵੇਂ ਅਸੀਂ ਲੜਦੇ ਰਹਿਣਾ।
ਹਾਂਜੀ,
ਡੈਡੀ ਤੇ ਕਹਿੰਦੇ ਸਬਜ਼ੀਆਂ ਵੀ ਬੜੀਆਂ ਸਵਾਦ ਬਣਾਉਂਦੇ, ਪਰ ਬਣਾਉਣੀ ਨਹੀਂ ਨਾ।
ਕਿਉਂ ਬਣਾਉਣੀ ਕਿਉਂ ਨਹੀਂ ਹੈ? ਵੇਖ ਲਾ, ਮੈਂ ਇਹ ਪਰਸੋਂ ਵਾਂਢੇ ਗਈਆਂ, ਮੈਂ ਕਿਤੇ ਕੜੀ ਬਣਾਈ ਇਦਾਂ ਦੀ ਕੋਈ ਗੱਲ
ਮੈਂ
ਹਾਂ,
ਨਹੀਂ ਕਰਨ ਵਾਲੀ। ਫਿਰ ਮੈਂ ਗੋਭੀ ਦੀ ਸਬਜ਼ੀ ਬਣਾਈ ਇਦਾਂ ਦੀ ਜਿੱਦਾਂ ਮੇਥੀ ਦੀ ਭੁਰਜੀ ਹੁੰਦੀ ਆ, ਤੇ ਇਹਨਾਂ ਨੇ ਆਣ ਕੇ ਖਾਧੀ ਵੀ ਆ, ਖੁਦ ਖਾਧੀ, ਪੁੱਛ ਲਾ ਮੂੰਹ ਤੇ ਬੈਠੀਆਂ।
ਇੰਨੀ ਸਵਾਦ ਆ। ਆਹੋ। ਹਾਂ, ਸਵਾਦ ਬਣੀ।
ਨਹੀਂ ਸਵਾਦ।
ਆਉਂਦਿਆਂ ਆਉਂਦਿਆਂ ਰੋਟੀ ਖਾਂਦੀ ਹੁੰਦੀ ਜਦੋਂ ਵਾਂਢਿਓਂ ਆਵੇ।
ਹੂੰ।
ਮੈਂ ਇਹਦੀਆਂ ਪਹਿਲਾਂ ਹੀ ਦੋ ਲਾ ਕੇ ਰੱਖ ਗਈ, ਮੈਂ ਕਿਹਾ ਇਹਨੇ ਆਉਣਾ ਵਾ ਤੇ ਰੋਟੀ ਖਾਣੀ ਆਣ ਕੇ ਕੁਲਜੀਤ ਨੇ।
ਖਾਣੀ ਆ ਧਿਆਨ ਕੇ। ਆਹੋ।
ਤੇ ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਚੰਗੀ ਬਣੀ? ਆਂਦੀ ਹਾਂ, ਬੜੀ ਵਧੀਆ ਸਬਜ਼ੀ ਬਣੀ।
ਆਹੋ, ਮੇਥੀ ਮੁੱਥੀ ਪਾਈ ਹੋਵੇ ਮੈਂ ਵਧੀਆ ਬਣ।
ਤੇ ਭੈਣ ਜੀ ਬਣਾਉਣੀ ਨਹੀਂ ਆ ਜਿਹੜੀ, ਉਹਦਾ ਕੀ ਮਤਲਬ ਹੋਇਆ ਦੱਸੋ ਸਰੋਤਿਆਂ ਭੈਣ ਭਰਾਵਾਂ ਦੇ ਸਾਹਮਣੇ ਸਾਰਿਆਂ ਦੇ, ਵੀ ਬਣਾਉਣੀ ਕਿਉਂ ਨਹੀਂ ਆ?
ਸੁਨਾ ਦੇ ਦੇਣਾ ਵਾ, ਉਹ ਤਾਂ ਕਿਤੇ ਗਏ ਹੋਈਏ ਫੇਰ ਹੀ ਆ।
ਹੈਂ,
ਜੇ ਕਿਤੇ ਵਾਂਢੇ ਵਾਂਢੇ ਜਾਈਏ ਫੇਰ ਹੀ ਕਹਿੰਦੇ ਬਣਾਉਂਦੇ ਜੇ, ਓਦਾਂ ਤੇ ਨਹੀਂ।
ਜਦੋਂ ਵਾਂਢੇ ਗਏ ਫੇਰ ਤੇ ਬਣਾਉਣੀ ਹੁੰਦੀ ਆ।
ਚਲੋ ਕੋਈ ਨੀ, ਉਹ ਤੇ ਫਿਰ ਨੂੰਹਾਂ ਵੀ ਜਦੋਂ ਲਿਆਂਦੀਆਂ ਬਣਾਉਣ ਵਾਸਤੇ ਕੰਮ ਕੰਮ ਵਾਸਤੇ ਤੇ।
ਆਹੋ, ਜਦੋਂ ਇਹ ਲਿਆਂਦੀਆਂ ਕੰਮ ਕਰਨ ਨੂੰ ਤੇ ਫੇਰ ਇਹਨਾਂ ਨੇ ਇਹਨਾਂ ਨੇ ਬਣਾਉਣੀ ਆ।
ਆਹੋ।
ਵੇਖਿਆ, ਭੈਣ ਨੇ ਵੀ ਕਹਿ ਤਾ, ਬੀਬੀ ਨਨਾਣ ਨੇ ਮੇਰੇ ਵੱਲ ਦੀ ਗੱਲ ਕਰਤੀ ਆ।
ਹਮ।
ਅੱਛਾ, ਫਿਰ ਤੁਸੀਂ ਮੇਰੀ ਤਾਰੀਫ ਨਹੀਂ ਕੀਤੀ। ਅਸੀਂ ਤੇ ਤੁਹਾਡੀ ਇੰਨੀ ਤਾਰੀਫ ਕਰਦੇ ਹਾਂ ਵਲੋਗਾਂ ਦੇ ਵਿੱਚ ਵੀ ਸਾਡੀਆਂ ਨੌਵਾਂ।
ਨਹੀਂ, ਤੁਸੀਂ ਕੰਮ ਬਹੁਤ ਕਰਦੇ, ਮੈਂ ਇਹ ਨਹੀਂ ਕਹਿੰਦੀ ਨਹੀਂ ਕਰਦੇ।
ਤੁਸੀਂ ਤੇ ਪਹਿਲੇ ਸੱਤੇ ਗਿਆ ਹੈ ਨਾ ਬੇਬੀ।
ਨਹੀਂ ਲੈ, ਮੈਂ ਕੰਮ ਥੋੜਾ ਕਿਹਾ ਕਿ ਨਹੀਂ ਕਰਦੇ, ਉਹ ਤਾਂ ਸਬਜ਼ੀ ਦੀ ਗੱਲ ਕੀਤੀ ਸੀ।
ਅੱਛਾ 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 ਅੱਛਾ, ਕਿਹੜਾ ਕਰਦੇ ਕੰਮ?
ਕੰਮ ਤੇ ਬਹੁਤ ਕਰਦੇ ਆ। ਹਮ।
ਉਹ ਸੌਣ ਸਾਣ ਦਾ ਹੀ,
ਹੈਂ,
ਉਹ ਹੀ ਸੌਣ ਸਾਣ ਦਾ ਹੀ,
ਸੌਣ ਦਾ ਤੇ ਫੋਨ ਚਲਾਉਣ ਦਾ।
ਸੌਣ ਦਾ।
ਸੌਣ ਦਾ ਤੇ ਫੋਨ ਚਲਾਉਣ ਦਾ।
ਸੌਣ ਦਾ, ਫੋਨ ਚਲਾਉਣ ਦਾ ਥੋੜਾ ਕੰਮ ਆ ਕਿਤੇ।
ਅੱਛਾ।
ਸਟੇਟਸ ਵੇਖ ਲਏ, ਵੀਡੀਓ ਵੇਖ ਲਈਆਂ, ਕਮੈਂਟ ਪੜ੍ਹ ਲਏ।
ਹਾਂ, ਇਹ ਵੀ ਕੰਮ ਹੀ ਆ।
ਸਾਰੇ ਭੈਣ ਭਰਾ ਦੇ ਸਟੇਟਸ ਵੇਖਣੇ ਆ, ਬੜਾ ਤਗੜਾ ਕੰਮ ਇਹ ਤੇ ਕਿਤੇ ਤਪੱਸਿਆ ਪੂਰੀ।
ਇਹ ਵੀ ਕੰਮ ਹੀ ਆ।
ਸਾਰੇ ਲੋਕੀ ਹੋਰ ਕੰਮ ਕਰਦੇ ਆ, ਕੰਮ ਕੋਈ ਕੋਈ ਕਰਦਾ ਵਾ।
ਕੋਈ ਕੋਈ ਕਰਦਾ ਵਾ।
ਆਹੋ, ਮੈਨੂੰ ਬਾਬੇ ਨੇ ਸੁੱਖ ਦਿੱਤਾ ਵਾ, ਮੈਨੂੰ ਟਾਈਮ ਦਿੱਤਾ ਵਾ, ਤੇ ਫਿਰ ਮੈਂ ਚੱਲ ਡਈ ਆ ਕਰਨ।
ਹੁਣ ਜਦੋਂ ਟਾਈਮ ਦਿੱਤਾ ਵਾ, ਨੂੰਹਾਂ ਚੰਗੀਆਂ ਬਹੁਤ ਵ- ਚੰਗੀਆਂ ਵਾ ਨੂੰਹਾਂ, ਕੰਮ ਕਾਰ ਕਰਦੀਆਂ।
ਕਰਦੀਆਂ ਆਪਣੇ ਘਰ ਦੇ ਸਿਲਸਿਲੇ ਚੁੱਕੇ ਆ।
ਚੁੱਕੇ ਆ, ਵਧੀਆ ਵਾ।
ਅਸੀਂ ਤੇ ਸਾਰੀ ਦਿਹਾੜੀ ਬਾਹਰ ਰਹਿਣਾ, ਅਸੀਂ ਤੇ ਜਿੱਥੇ ਚੱਲ ਗਏ ਉੱਥੇ ਰੋਟੀ ਖਾ ਲੈਣੀ, ਉੱਥੇ ਚਾਹ ਪੀ ਲੈਣੀ, ਸਾਨੂੰ ਕੋਈ ਟੈਨਸ਼ਨ ਨਹੀਂ। ਇਹਨਾਂ ਨੇ ਫੇਰ ਸਾਨੂੰ ਮਗਰ ਫੋਨ ਕਰਕੇ ਆਖਣਾ ਵੀ ਕੀ ਧਰਨਾ ਅੱਜ।
ਨੂੰਹਾਂ ਧੀਆਂ ਚੰਗੀਆਂ।
ਮੈਂ ਨਾ ਵੀ ਅਸੀਂ ਤੇ
ਹੁਣ ਵੇਖ ਲਾ ਵੀ ਆਪਾਂ ਸਵੇਰ ਦੇ ਕੰਮ ਲੱਗ ਹੁਣ ਸਵੇਰ ਦੇ ਕੰਮ ਲੱਗੇ ਆ ਨਾ, ਸਾਰਾ ਕੰਮ ਕਰ ਲਿਆ, ਪੱਠੇ ਕੁਤਰ ਲਏ ਆ, ਹੁਣ ਪਾਉਣ ਲੱਗਾ ਗੁਰਵਾਜ ਨੂੰ ਵੀ ਲੈਣ ਦਾ ਪਾ ਕੇ ਪੱਠੇ ਨਹਾ ਕੇ ਤੇ ਅਸੀਂ ਫੇਰ ਵੀਡੀਓ ਤੇ ਭੱਜ ਜਾਣਾ।
ਆਪ ਉਹ ਨੀ ਸਬਜ਼ੀ ਬਣਾ ਸਕਦੀਆਂ, ਇਹ ਵੀ ਪੁੱਛਣਾ ਜ਼ਰੂਰੀ। ਹੂੰ।
ਹੁਣ ਹੁਣ ਸ਼ਾਮਾਂ ਨੂੰ ਛੇ ਵਜੇ, ਸਾਢੇ ਛੇ ਵਜੇ ਆਉਣਾ।
ਹੂੰ। ਹੂੰ।
ਅੱਜ ਦੋ ਵੀਡੀਓ ਬਣਨੀਆਂ।
ਅੱਛਾ ਅੱਛਾ।
ਇਹ ਆ ਵੀ ਸਾਡਾ ਸਿਰ ਖੁਰਕਣ ਨਹੀਂ ਹੈਗਾ, ਬਾਉਣ ਹੈਗਾ।
ਜਦੋਂ ਵਾਹੁਣਾ ਉਦੋਂ ਹੀ ਖੁਰਕ ਲਓ,
ਜਦੋਂ ਵਾਹੁਣਾ ਉਦੋਂ ਕੰਘੀ ਕਰੋੜ ਕੇ ਸਿਰ ਚ ਲਾ ਲਾਂਗੇ ਕਿ
ਲਾ ਲਓ।
ਕੰਮ ਤਾਂ ਚਲੋ ਸਹੀ ਗੱਲ ਵਾ ਵੀ ਕੰਮ ਮੈਂ ਮੈਂ ਸ਼ੁਰੂ ਤੋਂ ਹੀ ਕਹਿੰਦੀ, ਸਾਰੇ ਵਲੋਗਾਂ 'ਚ ਹੀ ਕਹਿੰਦੀ ਵੀ ਮੈਂ ਕੰਮ ਨਹੀਂ ਕਰਦੀ, ਕਿਉਂਕਿ ਜਦੋਂ ਕੰਮ ਕਰ ਲੈਂਦੀਆਂ ਵਾ ਤੇ ਮੈਨੂੰ ਕੀ ਲੋੜ ਕੰਮ ਕਰਨ ਦੀ।
ਹਮ। ਕੰਮ ਹੈ ਕਿੰਨਾ ਵਾ, ਗੈਸ ਤੇ ਹੀ ਕੰਮ ਕਰਨਾ ਕੋਈ।
ਦੂਜੀ ਗੱਲ ਇਹ ਆ ਵੀ ਜਦੋਂ ਜਦੋਂ ਲੋੜ ਪੈਂਦੀ ਕੰਮ ਕਰਨ ਦੀ, ਫਿਰ ਮੈਂ ਸਾਰਾ ਹੀ ਕੰਮ ਕਰਦੀ ਹਾਂ, ਫਿਰ ਮੈਨੂੰ ਵੀ ਕੋਈ ਟੈਨਸ਼ਨ ਨਹੀਂ ਕੰਮ ਕਰਨ ਦੀ, ਹੈ ਨਾ, ਮੈਨੂੰ ਪਤਾ ਵਾ।
ਹਾਂ, ਜੇ ਸੋਚਿਆ ਜਾਵੇ ਕੰਮ ਹੈ ਵੀ ਕੁਛ ਨੀ ਗਾ,
ਹਾਂ, ਤੇ ਜੇ ਲਾਈਏ ਤੇ ਵੀ ਕੰਮ ਹੈ, ਆਹੋ ਗੈਸ ਤੇ ਕੰਮ ਆ, ਪਰ ਬੀਬੀਆਂ ਆਂਦੀਆਂ ਵੀ ਗੈਸ ਤੇ ਕੰਮ ਜਿਹੜਾ ਬੜਾ ਕੰਮ ਆ ਉਹ।
ਕੰਮ ਗੈਸ ਤੇ ਹੀ ਆ, ਗੈਸ ਤੇ ਹੀ ਆ। ਕੱਪੜੇ ਆ ਮਸ਼ੀਨਾਂ ਧੋ ਲੈਂਦੀਆਂ। ਹੂੰ
ਦੂਜੀ ਗੱਲ ਇਹ ਆ ਵੀ
ਕੰਮ ਭੂਆ ਜੀ ਬਹੁਤ ਆ, ਕੰਮ ਦਿਖਾਂਦੀ ਵਾਂਗਨ ਪਏ ਰਹੀਏ ਤੇ ਭਾਵੇਂ ਸਾਰੀ ਦਿਹਾੜੀ ਪਏ ਰਹੀਏ।
ਹੂੰ ਰੋਟੀ ਟਾਈਮੋਂ ਬਟਾਈਮ ਤੁਹਾਡੀ ਖਾਣੀ ਆ, ਮਤਲਬ ਤੁਸੀਂ ਚਾਹ
ਹੂੰ, ਜੇ ਨਹੀਂ ਤੇ ਫਿਰ ਤਾਂ ਕੰਮ ਤੇ
ਰੋਟੀ ਦਾ ਸਾਡਾ ਟਾਈਮ ਨਹੀਂ ਨਾ ਹੈਗਾ, ਫਿਰ ਅਸੀਂ ਉਹ ਆ ਵੀ ਸਾਡਾ ਟਾਈਮ ਨਹੀਂ ਲੱਗਣ ਡਿਆ
ਟਾਈਮ ਨੀ ਗਾ। ਜੇ ਤੁਸੀਂ ਟਾਈਮ ਨਾਲ ਖਾ ਲਓ ਤੇ ਤੁਹਾਡਾ ਆਪੇ ਟਾਈਮ ਨਾਲ ਹੀ ਕੰਮ ਹੋ ਜੇ ਸਾਰਾ।
ਰੋਟੀ। ਉਹੋ ਹੀ ਗੱਲ ਆ, ਹੁਣ ਕੁੜੀਆਂ ਬੈਠੀਆਂ ਰਹਿੰਦੀਆਂ, ਆਟਾ ਮੈਂ ਵੀ ਉਹ ਜਦੋਂ ਡੈਡੀ ਆਊਗਾ ਉਦੋਂ ਗਰਮੀ ਲਾ ਕੇ ਦੇਣੀ ਆ, ਪਰ ਮੇਰਾ ਟਾਈਮ ਨਹੀਂ ਅਜੇ, ਮੈਂ ਸਵੇਰ ਦੀ ਖਾਧੀ ਨਹੀਂ, ਟਾਈਮ ਵੇਖਾ ਦੋ ਵੱਜ ਗਏ
ਹਾਂ,
ਹਜੇ ਵੀ ਨਹੀਂ ਖਾਧੀ ਰੋਟੀ ਸਵੇਰ ਦੀ?
ਨਾ।
ਅੱਛਾ,
ਸਵੇਰ ਦੀ ਖਾਧੀ, ਮੈਂ ਚਾਹ ਪੀ ਲਈ, ਪਕੌੜੇ ਖਾ ਲਏ ਆ।
ਰੋਟੀ ਦਾ ਟਾਈਮ ਤੁਹਾਡਾ ਅਲੱਗ ਵਾ ਨਾ ਫਿਰ।
ਤੇ ਮੈਂ ਹੁਣ ਹਿਸਾਬ ਲਾ ਲਾ ਸਵੇਰ ਦੀ ਡਿਸਪੈਂਸਰੀ ਗਈ ਤੇ ਮੈਂ ਅਜੇ ਆਈ ਆ, ਉਹ ਵੀ ਛੇਤੀ ਆ ਗਈਆਂ ਵੀ ਘਰ ਸਾਡੇ ਪ੍ਰਾਹੁਣੇ ਆਏ ਤੇ ਮੈਨੂੰ ਜਾ ਲੈਣ ਦਿਓ।
ਤੁਸੀਂ ਵੀ ਮੇਰੇ ਖਿਆਲ ਨਾਲ ਰੋਟੀ ਖਾ ਲਈ ਹੁਣ ਤੁਸੀਂ ਵੀ ਰਾਤ ਨੂੰ
ਮੈਂ ਹੁਣ ਰੋਟੀ ਖਾਧੀ, ਤੁਹਾਡੇ ਬੈਠੇ ਆ ਹੁਣੇ ਹੁਣੇ, ਹਜੇ ਅੱਧਾ ਪੰਦਰਾਂ ਮਿੰਟ ਹੋਏ ਰੋਟੀ ਖਾਧੀ ਨੂੰ
ਰਾਤ ਨੂੰ ਸ਼ਾਇਦ ਨਾ ਖਾਓ।
ਤੇ ਮੈਂ ਹੁਣ ਖਾਣੀ ਆ ਪੱਠੇ ਪਾ ਕੇ, ਮਈਆਂ ਬੰਨ ਕੇ, ਨਹਾ ਕੇ ਫਿਰ ਰੋਟੀ ਖਾਣੀ ਆ।
ਹਲੇ।
ਹੂੰ
ਆਂਦੇ ਰੋਟੀ ਖਾ ਕੇ ਮੇਰੇ ਕੋਲ ਕੰਮ ਨਹੀਂ ਹੁੰਦਾ, ਪੱਠੇ ਨਹੀਂ ਵੱਢੇ ਜਾਂਦੇ।
ਆਹੋ,
ਨਾਲੇ ਗਿੱਝ ਗਈਆਂ ਸ਼ੁਰੂ ਤੋਂ ਹੀ ਰੋਟੀ ਲੇਟ ਖਾਣੀ, ਇਹ ਗੱਲ ਵਾ।
ਸ਼ੁਰੂ ਤੋਂ ਹੀ ਆਹੋ ਲੇਟ ਖਾਂਦੇ ਰਹੇ।
ਆਹੋ, ਚਾਹ ਪੀ ਜਾਣੀ ਬਸ।
ਹੂੰ
ਅੱਗੇ ਤੇ ਸਿਆਲ 'ਚ ਬੜਾ ਕੁਛ ਬਣਾਇਆ ਸੀਗਾ ਤੇ ਚੱਲ ਖਾਈ ਜਾਣਾ, ਹੁਣ ਕੱਲ ਪਰਸੋਂ ਦਾ ਮੁੱਕ ਗਿਆ ਤੇ ਮੂੰਹ ਬੁੱਸਾ ਬੁੱਸਾ ਜਿਹਾ ਹੋਇਆ ਵਾ।
ਕੋਈ ਨੀ, ਫੇਰ ਬਣਾ ਲਓ।
ਮੈਂ ਤਾਂ ਕਹਿਣ ਡਈ ਕਿਸਾਨ ਨੂੰ, ਮੈਂ ਕਿਹਾ ਇੱਕ ਹੱਲਾ ਹੋਰ ਮਾਰ ਲਈਏ।
ਆਹੋ, ਅਜੇ ਠੰਡ ਹੈਗੀ, ਅਗਲਾ
ਮੈਂ ਤੇ ਇੱਕ ਗੱਲ ਹੋਰ ਆ ਨਾ,
ਹਾਂ
ਮਹੀਨਾ ਠੰਡ ਦਾ ਰਹਿਣਾ ਅਜੇ।
ਜੇ ਨਹੀਂ ਤੇ ਨਹੀਂ ਤੇ ਕੋਈ ਪ੍ਰਭਾਤ ਫੇਰੀਆਂ ਹੀ ਸ਼ੁਰੂ ਕਰ ਦਈਏ,
ਡੈਡੀ ਬੰਦ।
ਹੈਂ,
ਬੰਦ ਨਾ ਪ੍ਰਭਾਤ ਫੇਰੀਆਂ ਹੀ ਕੋਈ ਨਾ ਕੋਈ ਸ਼ੁਰੂ ਕਰ ਦਈਏ।
ਆਹੋ ਵੀ ਚੰਗਾ, ਬਦਾਨਾ ਬਦੂਨਾ ਸਾਰਾ ਕੁਝ ਮਿਲ ਜਾ ਕਰਨਾ।
ਉੱਥੇ ਨਾਲੇ ਪਕੌੜੇ ਪਕਾੜੇ ਮਿਲ ਜਾਣੇ, ਨਾਲੇ ਬਦਾਨਾ ਮਿਲਣਾ।
ਪਕੌੜਿਆਂ ਤੋਂ ਤਾਂ ਹੁਣ ਭੈਣ ਮੂੰਹ ਅੱਕ ਗਿਆ ਈ ਓ,
ਹੂੰ
ਇਹ ਵਿਆਹ ਵੇਖੇ ਬੜੇ।
ਇੰਨੇ ਵਿਆਹ ਵੇਖੇ।
ਵਿਆਹ ਬੜੇ ਵੇਖੇ ਨਾ।
ਹੂੰ
ਹੂੰ।
ਅਗਲਾ ਮਹੀਨਾ ਸਾਨੂੰ ਫੇਰ ਵਿਆਹਾਂ ਦਾ ਬਹੁਤ ਜ਼ੋਰ।
ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਵਿਆਹ ਖਾ ਕੇ ਬੰਦਾ ਬਿਮਾਰ ਹੋ ਜਾਂਦਾ।
ਹੂੰ
ਭਲਾ ਕਿਉਂ? ਇੱਥੋਂ ਤਿਆਰ ਹੋ ਕੇ ਜਾਣਾ, ਜਾਂਦਿਆਂ ਪਹਿਲੋਂ ਖਲੋਤੇ ਹੋਣੇ ਠੰਡੇ ਵਾਲੇ, ਠੰਡਾ ਪੀ ਲੈਣਾ, ਉਸੇ ਵੇਲੇ ਪਲੇਟ ਫੜ ਲੈਣੀ ਆ, ਮਠਿਆਈ ਖਾ ਲੈਣੀ, ਪਕੌੜੇ ਖਾ ਲੈਣੇ ਆ, ਨਾਲ ਪਾਣੀ ਪੀ
ਹੂੰ ਹੂੰ ਖਾ ਲੈਣੀ।
ਫੁਰਨਵਾਜ
ਲੈਣਾ। ਪਾਣੀ ਪੀ ਕੇ ਜੇ ਟੇਬਲ, ਗੱਲ ਇਹ ਆ ਵੀ ਉਹੋ ਹੀ
ਪਕੌੜੇ ਖਾ ਕੇ ਤੇ
ਪਕੌੜੇ ਖਾ ਕੇ ਟੇਬਲ ਤੇ ਜੇ ਜਾਣਾ ਹੀ ਆ ਤੇ ਫਰੂਟ ਚਾਟ ਆ ਜਾਣਾ, ਤੇ ਨਾ ਕਰਨੀ ਨਹੀਂ,
ਫਰੂਟ ਚਾਟ, ਟਿੱਕੀਆਂ ਟਿੱਕੀਆਂ,
ਨਾ ਜੀ,
ਨਾ ਨਹੀਂ ਕਰਨੀ ਕੋਈ ਵੀ, ਜਿਹੜੀ ਚੀਜ਼ ਆ ਗਈ, ਨਿਊਡਲ ਆ ਗਏ, ਟਿੱਕੀਆਂ ਆ ਗਿਆ ਤੇ ਫਰੂਟ ਚਾਟ ਆ ਗਿਆ, ਖਾ ਲਿਆ ਖਾ ਲਿਆ।
ਨਿਊਡਲ।
ਫਿਰ ਕਹਿਣਾ ਯਾਰ ਉਹ ਮਤਲਬ ਕਿ ਵੇਖਣਾ ਵੀ ਉਹ ਸਾਰੇ ਉੱਥੇ ਜਾ ਕੇ ਖਾਣ ਡੇ, ਆਪਾਂ ਵੀ ਉੱਥੇ ਰੇਹੜੀਆਂ ਤੇ ਚੱਲੀਏ। ਫਿਰ ਰੇਹੜੀਆਂ ਤੇ ਚੱਲ ਜਾਣਾ, ਉਹ ਰੇਹੜੀਆਂ ਤੇ ਖਾ ਕੇ ਮੁੜ ਕੇ ਕਹਿਣਾ ਰੋਟੀ ਲੱਗ ਗਈ, ਫਿਰ ਰੋਟੀ ਵੱਲੋਂ ਜਾਣਾ, ਰੋਟੀ ਖਾ ਕੇ ਉਹ ਆਈਸਕ੍ਰੀਮ ਵੀ ਖਾ ਲਈਏ, ਮੁੜ ਕੇ ਛੱਡਣੀ ਕੋਈ ਚੀਜ਼ ਨਹੀਂ।
ਰੋਟੀ ਖਾ ਲੈ। ਆਹੋ ਆਹੋ, ਉਹ ਨਾ ਰਹਿ ਜੇ।
ਤੇ ਜਦੋਂ ਢਿੱਡ ਭਰ ਗਿਆ ਤੇ ਫਿਰ ਨਾ ਤੁਰਿਆ ਜਾਣਾ ਨਾ ਕੋਈ ਗੱਲ ਨਾ ਕੋਈ, ਤੇ ਲੀਵਰ ਕਰੂ।
ਤੇ ਫਿਰ ਲੀਵਰ ਕੀ ਕਰੂਗਾ?
ਹੁਣ ਉਹ ਅਕਸਰ ਕੋਈ ਚੀਜ਼ ਇਸ ਤਰ੍ਹਾਂ ਕਿਸੇ ਚੀਜ਼ 'ਚ ਆਪਾਂ ਮਸ਼ੀਨ 'ਚ ਕੱਪੜੇ ਹੀ ਆ, ਜੇ ਉੱਤੇ ਤੁੰਨੀ ਜਾਵਾਂਗੇ ਤੁੰਨੀ ਜਾਵਾਂਗੇ ਤੇ ਉਹਨੇ ਚੱਲਣਾ ਵਾ।
ਹੂੰ।
ਜੇ ਆਪਾਂ ਦੋ ਚਾਰ ਪਾਵਾਂਗੇ ਖਲੋ ਕੇ ਮੁੜ ਕੇ ਉਹਨੂੰ ਧੋ ਕੇ ਕੱਢ ਕੇ ਫੇਰ ਪਾਵਾਂਗੇ।
ਚੱਲਣਾ ਵਾ ਆਹੋ। ਹੂੰ।
ਹੁਣ ਲੀਵਰ ਵਿਚਾਰੇ ਨੇ ਪੀਹਣਾ ਵਾ, ਇਹਨੂੰ ਪੀਸਣਾ ਵਾ, ਇੱਦਾਂ ਚੱਲਣਾ ਵਾ, ਗ੍ਰੈਂਡ
ਆਹੋ।
ਏਦਾਂ ਚੱਲਦਾ ਵਾ ਏਦਾਂ।
ਕਰਨਾ, ਆਹੋ ਵੀ ਗ੍ਰੈਂਡ ਕਰਨੀ ਚੀਜ਼ ਉਹਨੇ ਜਾ ਕੇ ਗਾੜੀ ਤੇ ਫਿਰ ਜਾ ਕੇ ਪਚਣੀ ਆ।
ਹੂੰ, ਫੇਰ ਪਚਣੀ ਆ।
ਉਹ ਅਸੀਂ ਦੇ ਸੁੱਟ ਤੇ ਸੁੱਟ ਦੇ ਕੁਛ ਨਾ ਕੁਛ ਖਾਈ ਤੁਰੇ ਜਾਂਦੇ।
ਪਤਾ ਨੀ ਆ। ਵਿੱਚੇ ਠੰਡਾ ਵਿੱਚੇ ਗਰਮ ਅਸੀਂ ਸਭ ਕੁਛ।
ਵਿਆਹਾਂ ਤੇ ਬੰਦਾ ਤਾਂ ਬਿਮਾਰ ਹੁੰਦਾ। ਲੈ
ਬਿਮਾਰ ਤਾਂ ਹੋ ਜਾਈਦਾ ਵਾ ਕਿ ਮੈਂ ਉਸ ਤਰ੍ਹਾਂ, ਪਰ ਪਤਾ ਕੀ ਹੁੰਦਾ, ਮੈਂ ਚਲੋ ਖਾਈਦਾ ਜਿੰਨੀ ਚੀਜ਼ ਦੀ ਲੋੜ ਹੈ ਵੀ ਨਹੀਂ ਖਾਧੀ ਕਦੀ, ਪਰ ਮੈਂ ਗੋਲ ਗੱਪੇ ਜ਼ਰੂਰ ਖਾਂਦੀ ਹੁੰਦੀ। ਤੇ ਉੱਦਾਂ ਨਿਊਡਲ ਨਿਆਡਲ ਜਿਹੜੀ ਟਿੱਕੀ ਆ ਜਾਂ ਇਡਲੀ ਡੋਸਾ ਵਾ ਜਿਹੜਾ, ਇਹ ਮੈਂ ਨਹੀਂ ਖਾਂਦੀ ਕੁਛ ਵੀ।
ਇਹ ਨੀ ਖਾਂਦੀ ਆ।
ਫਰੂਟ ਚਾਟ ਖਾਣਾ ਤੇ ਗੋਲ ਗੱਪੇ ਖਾਣੇ।
ਅਸੀਂ ਨਾ ਰਾਤੀ ਨਾ ਚੋਰੀ ਚੋਰੀ ਬਰਗਰ
ਹੂੰ ਹੂੰ।
ਇਡਲੀ ਡੋਸਾ ਤੇ ਤੂੰ ਆਪੇ ਨਹੀਂ ਖਾਣਾ।
ਮੰਗਾਇਆ।
ਹੈਂ?
ਬਰਗਰ ਬਰਗਰ ਮੰਗਾਇਆ ਪ੍ਰਭੇ ਕੋਲੋਂ।
ਚੋਰੀ? ਅੱਛਾ।
ਮੈਂ ਤੇ ਗੁਰਨਵਾਜ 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 ਸਵੇਰੇ ਉੱਠ ਕੇ ਕਹਿੰਦਾ, ਮੰਮਾ ਸਵਾਦ ਹੀ ਆ ਗਿਆ ਬਰਗਰ ਖਾਣ ਦਾ।
ਆਂਦਾ ਮੈਂ ਵੀ ਖਾਧਾ।
ਮੈਂ ਕਿਹਾ ਚੋਰੀ ਖਾਦਾ ਸੀ ਤਾਂ ਕਰਕੇ।
ਤੇ
ਚੋਰੀ ਹੁਣ ਜ਼ਾਹਰ ਕਰ ਲਈ ਤੁਸੀਂ
ਓਏ ਮੈਂ
ਹਾਂ, ਤੁਸੀਂ ਦੱਸੋ।
ਮੈਂ ਖਾਣ ਡਿਆ ਸੀ, ਤੁਸੀਂ ਉੱਥੇ ਸੀ ਵਿਆਹ 'ਚ।
ਜਾਂ ਚੋਰੀ ਦਾ।
ਅੱਛਾ, ਤੂੰ ਚੋਰੀ ਖਾਧਾ ਸੀਗਾ?
ਚੋਰੀ ਖਾਧਾ ਸੀ।
ਚੋਰੀ ਚੋਰੀ ਕੰਮ ਕਰਦੇ ਨਾ, ਮੈਂ ਹੁਣ ਤੁਹਾਨੂੰ ਦੱਸੂ ਪਤਾ ਮੁੜ ਕੇ ਵੇਖਿਓ।
ਬੀਬੀ ਨੂੰ ਕਹਿੰਦਾ, ਬੀਬੀ ਕਹਿੰਦੀ ਤੂੰ ਬੱਚੇ ਕੀ ਖਾਣ ਡਿਆ?
ਗੱਲ ਇਹ ਆ, ਇੱਕ ਮਿੰਟ ਹੋਰ ਆ। ਪਹਿਲਾਂ ਨੌ ਰਾਣੀ ਨੇ ਸਾਡੀ ਦੇ ਧੀ ਦੇ ਗੱਲ ਦੱਸ ਦਿੱਤੀ, ਭਾਵੇਂ ਚੋਰੀ ਖਾਧਾ, ਦੱਸ ਉਹਨੇ ਦਿੱਤਾ ਵੀ ਖਾਧਾ ਹੈ।
ਭਾਵੇਂ
ਉਹ ਨਾ ਗੁਰਨਵਾਜ ਨੂੰ ਬੀਬੀ ਬਾਰ-ਬਾਰ ਕਹੀ ਜਾਵੇ, ਗੁਰਨਵਾਜ ਨੂੰ ਰੋਟੀ ਖਵਾ ਲ। ਗੁਰ ਬੀਬੀ ਮੈਂ ਖਾਣ ਡਿਆ ਵਾਂ, ਮੈਂ ਖਾਣ ਡਿਆ।
ਉਦੋਂ ਇਹ ਇਹੋ ਖਾਂਦੇ ਹੋਣੇ।
ਏਦਾਂ ਕਹਿੰਦਾ।
ਆਈ ਖਾਣ ਬਰਗਰ ਦੇ।
ਬਰਗਰ ਖਾਣ ਜੋ ਮਰਜ਼ੀ ਖਾਣ, ਬਸ ਇਹ ਆ ਕਿ ਇਹਨੂੰ ਸਾਰਾ ਕੁਝ ਬੰਦ ਵਾ ਤਲਿਆ।
ਹੂੰ।
ਤੇ ਜਦੋਂ ਥਾਇਰਾਇਡ ਵੱਧ ਜਾਂਦਾ ਜਾਂ ਬੀਪੀ ਵੱਧ ਜਾਂਦਾ, ਫਿਰ ਕਿੰਨੀਆਂ
ਰਸੋਈ ਚ
ਨਹੀਂ ਫਿਰ ਚਾਹੀਦਾ ਨੀ ਨਾ
ਮੁਸ਼ਕਲਾਂ ਆਉਂਦੀਆਂ ਹਨਾ।
ਮੈਂ ਤੇ ਇਹ ਗੱਲ ਕਹਿੰਦਾ ਵੀ ਚਲੋ ਜਿਹੜੀ ਚੀਜ਼ ਖਾਣੀ ਤੁਸੀਂ ਮੈਨੂੰ ਦੱਸੋ, ਮੈਂ ਲਿਆ ਦੂੰਗਾ ਕਰੂੰਗਾ, ਜਿਹੜੀ ਵੀ ਆਖੋ ਆਖੋਗੇ ਪੀਜ਼ਾ
ਫਿਰ ਤਲੀਆਂ ਤਲਿਆ ਹੁੰਦਾ ਮਾਲ।
ਜੀ ਖਾਣ ਡਿਆ ਸੀ ਗੋਲ ਗੱਪਿਆਂ ਨੂੰ ਖਾਣ ਨੂੰ ਜੀ ਖਾਣ ਡਿਆ ਸੀ ਤੇ ਇੱਥੇ ਰੇਹੜੀ ਨਹੀਂ ਲੱਗੀ, ਮੈਂ ਬਰਗਰ ਮੰਗਾ ਲਏ।
ਲੈਣਾ ਵਾ, ਬਰਗਰ ਖਾਣੇ ਆ ਤੇ ਕੋਈ ਨਹੀਂ, ਅੱਜ ਗੋਲ ਗੱਪੇ ਲਿਆ ਦੂੰਗਾ ਫਿਰ।
ਤੇ ਕੋਈ ਨਹੀਂ, ਰਾਤੀ ਡੇਢ ਸੌ ਬੀਪੀ ਸੀ ਭੈਣ ਜੀ ਦਾ।
ਲੈ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਦੇ ਕਦੇ ਨਹੀਂ ਖਾਣ ਵਾਲਾ ਇੰਨਾ, ਮਤਲਬ ਕਿ ਹਫ਼ਤੇ
ਬੀਪੀ ਉਹਦੇ ਨਾਲ ਥੋੜਾ ਵੱਧਦਾ,
ਜਦੋਂ ਡੇਢ ਸੌ ਹੋਵੇ ਉਦੋਂ ਨਹੀਂ ਨਾ ਖਾਈਦਾ, ਜਦੋਂ ਨੋਰਮਲ ਹੋਵੇ ਉਦੋਂ ਖਾ ਲਈਦਾ ਪੁੱਤ।
ਬੀਪੀ ਉਹਦਾ ਥੋੜਾ ਵਧਣਾ ਵਾ।
ਉਹਦੇ ਨਾਲ ਥੋੜਾ ਵੀ ਉਹ ਕਦੇ ਕਦੇ ਨਹੀਂ ਖਾ
ਹੁਣ ਗੋਲ ਗੱਪਿਆਂ ਨਾਲ ਜਾਂ ਉਹਦੇ ਨਾਲ ਬੀਪੀ ਥੋੜਾ ਵੱਧ ਜਾਣਾ।
ਗੋਲ ਗੱਪਿਆਂ ਨਾਲ ਕਿਉਂ ਨਹੀਂ ਵੱਧਦਾ?
ਵਾਧਾ ਨਾ।
ਉਹ ਨਹੀਂ ਵੱਧਦਾ।
ਉਹ ਚੀਜ਼ ਪਚਦੀ ਆ ਗੋਲ ਗੱਪਿਆਂ ਨਾਲ।
ਨਹੀਂ ਹੁਣ ਗੱਲ ਸੁਣੋ
ਚਲੋ ਭੈਣ ਭਰਾਵਾਂ ਨੂੰ ਪੁੱਛ ਲੈਂਦੇ ਆ ਵੀ ਗੋਲ ਗੱਪੇ ਖਾਣ ਨਾਲ ਬੀਪੀ ਵੱਧਦਾ ਵਾ ਕਿ ਜਾਂ ਸਹੀ ਹੁੰਦਾ ਵਾ।
ਇੱਕ ਮਿੰਟ ਹੋਰ ਆ, ਆਪਾਂ ਜਿੱਦਣਾ ਕਿਉਂ? ਕਿਉਂਕਿ ਉਹ ਨਰਸ ਵਾ, ਉਹਦੇ ਗਾੜੀ ਆਪਾਂ ਜਿੱਦੇ ਚੰਗੇ
ਨਹੀਂ, ਮੈਂ ਨਰਸ ਕਾਹਦੀ ਆ?
ਜਿਹਦਾ ਨੀ ਆਹੋ।
ਲੱਗਦੇ ਆ। ਹਾਂਜੀ ਹਾਂਜੀ, ਤੁਸੀਂ ਦੱਸੋ ਹੁਣ।
ਹਾਂ, ਮੈਂ ਤੇ ਇਹ ਗੱਲ ਕਹੂੰਗੀ ਕਿ ਬੀਪੀ ਵੱਧਦਾ ਵਾ ਤੇ ਕੁਛ ਨਹੀਂ ਖਾਣਾ ਚਾਹੀਦਾ, ਨੋਰਮਲ ਖਾਣਾ ਚਾਹੀਦਾ ਵਾ।
ਅੱਛਾ ਠੀਕ ਆ।
ਹਾਂ,
ਤੇ ਜੇ ਕੋਈ ਬੁੱਢੀ ਕਿਸੇ ਨਾਲ ਲੜੇ ਬੰਦੇ ਨਾਲ ਤੇ ਉਹਦਾ ਕੀ ਕਰਨਾ ਚਾਹੀਦਾ?
ਉਹਨੂੰ ਗਲ ਘੁੱਟ ਕੇ ਮਾਰ ਦੇਣਾ ਚਾਹੀਦਾ।
ਅੱਛਾ, ਫਿਰ ਮੈਂ ਫਿਰ ਮੈਂ ਦੇਰ ਕਰਨ ਮੈਂ ਫਿਰ ਦੇਰ ਕਰਨ ਡਿਆ ਲੱਗਦਾ।
ਡੈਡੀ ਅੱਜ ਰਾਤ ਨੂੰ ਫਿਰ ਏਦਾਂ ਹੀ ਕਰਿਓ ਹੁਣ।
ਨਹੀਂ, ਦੇਰ ਨਾ ਕਰੋ ਤੁਸੀਂ, ਮੌਕਾ ਸੰਭਾਲੋ ਤੁਸੀਂ, ਹੈਂ।
ਨਹੀਂ, ਮੌਕਾ ਰਾਤ ਨੂੰ ਸਾਂਭਿਆ ਜਾਣਾ, ਹੁਣ ਸਵੇਰੇ ਥੋੜਾ।
ਤੇ ਰਾਤ ਹੀ ਗਲ ਘੁੱਟੋਗੇ।
ਹੁਣ ਸਾਰੇ ਪ੍ਰਾਹੁਣੇ ਪ੍ਰਾਹੁਣੇ ਆਏ ਹੁਣ ਵਿਚਾਰੇ।
ਪਰ ਮੇਰੀ ਗੱਲ ਸੁਣ ਲਓ ਇੱਕ, ਭਾਵੇਂ ਰਾਤ ਨੂੰ ਤੁਹਾਨੂੰ ਮੌਕਾ ਆਵੇ, ਭਾਵੇਂ ਦਿਨੇ ਆਏ ਮੈਨੂੰ ਮਾਰਨ ਦਾ, ਇਹ ਜਿਹੜੀ ਮੌਤ ਦੀ ਗੁੱਥੀ ਹੈ ਨਾ, ਇਹ ਪੈਂਤੀਆਂ ਪੈਂਤੀਆਂ ਸਾਲਾਂ ਬਾਅਦ ਵੀ ਨਿਕਲ ਆਉਂਦੀ ਆ।
ਹਾਂ ਹਾਂ
ਕੀ ਕਹਿਣ ਡੇ ਵੀ ਕੋਈ ਗੱਲ ਨਹੀਂ, ਤੇ ਮੈਂ ਬਹੁਤ ਔਖਾ ਜੇ ਮੁੜ ਕੇ ਮਾਰਨਾ ਸੌਖਾ ਨਹੀਂ ਜੇ।
ਅੱਛਾ
ਮੈਂ ਤੇ ਚਲੋ ਨਹੀਂ ਵੇਖਣਾ, ਤੁਸੀਂ ਮੈਨੂੰ ਜੋ ਮਰਜ਼ੀ ਕਰ ਦੋਗੇ, ਤੇ ਪਰ ਤੁਸੀਂ ਗੁੱਝੇ ਨਹੀਂ ਜੇ ਰਹਿਣਾ, ਤੁਹਾਡੇ ਕੋਲ ਆਪਣੇ
ਹਾਂ
ਤੇ ਮਾਰਨਾ ਕਿਉਂ ਨਾ ਦੱਸ।
ਆਪ ਤੁਸੀਂ ਬੋਲੀ ਜਾਣਾ।
ਆ ਮਾਰਨਾ।
ਕਿਹੜੀ ਗੱਲੋਂ ਨਹੀਂ ਨਹੀਂ
ਜਿਹੜੀ ਲੜਾਈ ਕਰਦੀ ਬੁੱਢੀ ਆਂਦਾ ਉਹਨੂੰ ਕੀ ਕਰਨਾ ਚਾਹੀਦਾ?
ਮੈਂ ਲੜਾਈ ਕਰਦੀ ਆ ਜਿਹੜੀ ਆਖਿਆ ਉਹਨੂੰ ਕੀ ਮਤਲਬ ਕਿ ਕਿਵੇਂ?
ਤੇ ਮੈਂ ਤੁਸੀਂ ਮੈਂ ਆਖਿਆ ਨਾ, ਮੈਂ ਕਿਹਾ ਮੈਂ ਹਾਂ ਲੜਾਈ ਕਰ, ਤੁਸੀਂ ਆਖਿਆ ਫਿਰ ਮੈਨੂੰ ਕਰਮ ਕਰਨਾ ਹੀ ਚਾਹੀਦਾ ਵਾ।
ਲੜਾਈ ਨਹੀਂ ਉਹਦੀ। ਨਹੀਂ ਨਹੀਂ
ਨਹੀਂ ਨਹੀਂ, ਤੂੰ ਆਖਿਆ ਵੀ ਮਾਰ ਦੇਣਾ ਚਾਹੀਦਾ।
ਨਹੀਂ ਨਹੀਂ,
ਤੂੰ ਕਹਿ ਤੂੰ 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 ਤੇ- ਤੂੰ ਤੇ ਸਗੋਂ
ਹਾਂ, ਤੇ ਤੁਸੀਂ ਫਿਰ ਆਖਿਆ ਵੀ ਹਾਂ ਮੈਂ ਮਾਰ ਦੂੰਗਾ ਰਾਤ ਨੂੰ ਹਨੇਰੇ ਹੋਏ।
ਕਿਉਂ ਮਾਰਨਾ?
ਕਹਿਣਾ ਸੀ।
ਹਾਂ।
ਨਹੀਂ ਨਹੀਂ, ਤੂੰ ਇਹਨੇ ਕਹਿਣਾ ਸੀ ਵੀ ਕੋਈ ਨਹੀਂ, ਭੈਣ ਭਰਾ ਇਕੱਠੇ ਕਰਕੇ ਤੈਨੂੰ ਸਮਝਾਉਣਾ ਚਾਹੀਦਾ, ਗਲਤ ਕਰਨੀ ਸੀ ਇਦਾਂ ਤੂੰ ਤੇ
ਹੂੰ।
ਹਾਂ, ਤੇ ਤੁਸੀਂ ਕੀ ਆਖਣ ਡਏ ਫਿਰ?
ਤੂੰ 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 ਕਹਿ ਤਾ ਮਾਰਨਾ ਚਾਹੀਦਾ।
ਤੁਸੀਂ ਤੇ ਆਖਣ ਡਏ ਅਸੀਂ ਉੱਚੀ ਉੱਚੀ ਰੋਵਾਂਗੇ। ਤੁਸੀਂ ਆਖਿਆ ਨਹੀਂ ਹੁਣੇ ਹੀ?
ਉਹ ਮੇਰੇ ਸਹੁਰੇ ਨੂੰ ਪਤਾ ਵਾ ਵੀ ਉਹਨਾਂ ਨੇ
ਉਹ ਨਹੀਂ ਇਸ ਤਰ੍ਹਾਂ ਦੇ ਮਾਰਨ ਵਾਲੇ ਨਹੀਂ ਗੇ।
ਸਹੁਰਿਆਂ ਨੂੰ ਨਹੀਂ, ਸਹੁਰਿਆਂ ਨੂੰ ਪਤਾ ਵੀ ਸਾਡਾ ਜਵਾਈ ਨਹੀਂ ਗਾ ਇਦਾਂ
ਕਿਹਨੂੰ?
ਏਦਾਂ ਦਾ।
ਦਾ।
ਹੂੰ, ਚੰਗਾ ਵਾ।
ਹਾਂ, ਬਹੁਤ ਚੰਗਾ,
ਹਾਂ, ਬਹੁਤ।
ਆਹੋ, ਚਲੋ ਕੋਈ ਨਹੀਂ।
ਸਿਫਤਾਂ ਦੇ ਪੁਲ ਹੀ ਬੰਨੀ ਜਾਂਦੇ
ਚਲੋ ਠੀਕ ਆ ਫਿਰ, ਕੋਈ ਨਹੀਂ।
ਵੇਖਿਓ ਫਿਰ ਬਲੌਗ ਦੇ ਵਿੱਚ ਕਹਿਣਾ ਅੰਕਲ ਚੰਗੇ ਸੀ, ਆਂਟੀ ਨਹੀਂ ਚੰਗੀ।
ਹੈ।
ਇੱਦਾਂ ਕਹਿੰਦੇ ਆ ਕਿ ਅੰਕਲ ਚੰਗਾ, ਆਂਟੀ ਨਹੀਂ ਚੰਗੀ।
ਬਲੌਗ ਦੇ ਵਿੱਚ ਫੇਰ ਕਹਿਣਾ ਅੰਕਲ ਚੰਗੇ, ਹੁਣ ਭਾਵੇਂ ਜਿੱਦਾਂ ਮਰਜ਼ੀ ਕਹਿ ਦੇ, ਫੇਰ ਕਹਤਾ ਅੰਕਲ ਚੰਗੇ, ਆਂਟੀ ਨਹੀਂ ਚੰਗੀ।
ਨਾ ਵੇਖ ਲਈ, ਮੇਰੇ ਭੈਣ ਭਰਾਵਾਂ ਨੇ ਮੇਰੀ ਸਪੋਰਟ ਕਰਨੀ ਆ, ਮੇਰੀ ਸਪੋਰਟ ਕਰਨੀ ਉਹਨਾਂ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਧੰਨਵਾਦ ਤੁਹਾਡਾ, ਮੇਰੀ ਇੰਨੀ ਸਪੋਰਟ ਕਰਦੇ ਤੁਸੀਂ।
ਮੈਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ ਕਿ ਮੇਰੀ ਨਾ ਸਪੋਰਟ ਕਰਿਓ ਤੇ ਅੰਕਲ ਦੀ ਕਰਿਓ ਤੇ ਅੰਕਲ ਫੁੱਲ ਫੁੱਲ ਕੇ ਪਹਾੜ ਹੋ ਜਾਵੇ। ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।